ਡਰਾਈਵਰ ਏਕਤਾ, ਡਰਾਈਵਰ ਏਕਤਾ। ਟਰੱਕ ਮਹਿਕਮਾ ਜਿੰਦਾਬਾਦ। ਆਏ ਮੋਦੀ, ਮੋਦੀ ਸਰਕਾਰ, ਮੋਦੀ ਸਰਕਾਰ, ਅਮਿਤ ਸ਼ਾਹ।
ਹਾਂਜੀ, ਮੋਦੀ ਸਰਕਾਰ ਵੱਲੋਂ ਇੱਕ ਫਤਵਾ ਜਾਰੀ ਹੋਇਆ ਹੈ, ਜਿਹੜਾ ਕਿ ਟਰੱਕ- ਤੁਸੀਂ ਵੀ ਉਹ ਮੰਗਾਂ ਨੂੰ ਲੈ ਕੇ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ। ਪੈਟਰੋਲ ਦੀ ਕਿੱਲਤ ਬੜੀ ਹੈ ਸਰ, ਕਿੱਦਾਂ ਦੇਖਦੇ ਹੋ ਤੁਸੀਂ ਇਹਨੂੰ?
ਹਾਂਜੀ, ਹਾਂਜੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਜੋ ਇਹ ਮੋਦੀ ਸਰਕਾਰ ਨੇ ਕਾਨੂੰਨ ਬਣਾਇਆ ਹੈ ਟਰੱਕ ਡਰਾਈਵਰਾਂ ਵਾਸਤੇ, ਡਰਾਈਵਰ ਕੋਈ ਵੀ ਹੈ, ਚਾਹੇ ਉਹ ਮੋਟਰਸਾਈਕਲ ਦਾ, ਜਿਹਦਾ ਇੱਕ ਵਾਰੀ ਲਾਇਸੈਂਸ ਬਣ ਗਿਆ ਉਹ ਡਰਾਈਵਰ ਹੈ, ਚਾਹੇ ਉਹ ਮੋਟਰਸਾਈਕਲ ਦਾ ਹੈ, ਚਾਹੇ ਉਹ ਕਾਰ ਦਾ ਹੈ, ਚਾਹੇ ਉਹ ਟਰੱਕ ਦਾ, ਚਾਹੇ ਉਹ ਬੱਸ ਦਾ ਹੈ, ਠੀਕ ਹੈ ਜੀ। ਪਰ ਜੋ ਇਹਨਾਂ ਨੇ ਉਹਦੇ 'ਚ ਇੱਕ ਫਤਵਾ ਜਾਰੀ ਕਰਤਾ ਵੀ ਜਿਹਦੇ ਜਿਹੜਾ ਕੋਈ ਡਰਾਈਵਰ ਮਾੜੀ ਮੋਟੀ ਕਿਸੇ ਸੱਟ ਫੇਟ ਲੱਗ ਗਈ, ਚਲਾ ਗਿਆ ਜਾਂ ਬਾਅਦ 'ਚੋਂ ਬੰਦਾ ਮਰ ਗਿਆ, ਵੀ ਉਹਦੇ ਵਾਸਤੇ ਦਸ ਲੱਖ ਰੁਪਈਆ, ਪੰਜ ਲੱਖ ਰੁਪਈਆ ਜੁਰਮਾਨਾ, ਦਸ ਸਾਲ ਦੀ ਕੈਦ। ਉਹ ਮੈਂ ਕਹਿਣਾ ਚਾਹੁੰਦਾ ਵੀ ਉਹ ਨਿੰਦਣਯੋਗ ਹੈ, ਉਹ ਗਲਤ ਹੈ, ਇੱਦਾਂ ਹੋਣਾ ਨਹੀਂ ਚਾਹੀਦਾ, ਕਿਉਂਕਿ ਕੋਈ ਵੀ ਡਰਾਈਵਰ ਜਦੋਂ ਕਿਸੇ ਦੇ ਸੱਟ ਫੇਟ ਵੱਜਦੀ ਹੈ, ਚਾਹੇ ਅਗਲੇ ਬੰਦੇ ਦੇ, ਜਿਵੇਂ ਬਰਾੜ ਸਾਹਿਬ ਨੇ ਵੀ ਕਿਹਾ ਸੀ ਵੀ ਘਰੀਟ ਲੱਗੀ ਹੋਵੇ, ਪਰ ਜਿਹੜੀ ਆਮ ਜਨਤਾ ਰਾਹਗੀਰ ਹੁੰਦੇ ਨੇ, ਸ਼ਰਾਰਤੀ ਅਨਸਰ, ਉਹ ਡਰਾਈਵਰ, ਟਰੱਕ ਡਰਾਈਵਰ ਨੂੰ ਜਾਂ ਬੱਸ ਡਰਾਈਵਰ ਨੂੰ, ਜਿਹੜੀ ਵੀ ਕੋਈ ਵੱਡੀ ਗੱਡੀ ਹੁੰਦੀ ਆ, ਉਹਨੂੰ ਕੁੱਟਣ ਪੈ ਜਾਂਦੇ ਨੇ। ਇੰਨੀਆਂ ਸੱਟਾਂ ਦੂਜੇ ਦੇ ਨਹੀਂ ਲੱਗੀਆਂ ਹੁੰਦੀਆਂ ਜਿਹਦੇ 'ਚ ਗੱਡੀ ਵੱਜੀ ਹੁੰਦੀ ਹੈ, ਜਿੰਨੀਆਂ ਕੁੱਟ-ਕੁੱਟ ਕੇ ਡਰਾਈਵਰ ਨੂੰ ਮਾਰ ਦਿੰਦੇ ਨੇ। ਠੀਕ ਹੈ ਜੀ, ਅਤੇ ਇਹ ਨਹੀਂ ਹੋਣਾ ਚਾਹੀਦਾ। ਅਤੇ ਜੇ ਲੋਕ ਇਹ ਕੰਮ ਨਾ ਕਰਨ ਤਾਂ ਕੋਈ ਵੀ ਬੰਦਾ, ਪਹਿਲੀ ਗੱਲ ਤਾਂ ਕੋਈ ਵੀ ਡਰਾਈਵਰ ਹੈ, ਉਹ ਜਾਣ ਬੁੱਝ ਕੇ ਕੁਛ ਨਹੀਂ ਕਰਦਾ, ਕੋਈ ਕੀੜੀ ਜਾਂ ਕੁਛ ਨਹੀਂ ਮਾਰਦਾ ਜਾਣ ਬੁੱਝ ਕੇ। ਤਾਂ ਜੇ ਬਾਈ ਦੀ ਵੇ ਦੁਰਘਟਨਾ ਹੋ ਗਈ, ਕੋਈ ਅੱਗੇ ਆ ਗਿਆ ਜਾਂ ਕਿਸੇ ਤਰੀਕੇ ਨਾਲ ਕੋਈ ਹਿੱਟ ਹੋ ਗਿਆ, ਸੱਟ ਵੱਜ ਗਈ, ਕੋਈ ਡੈਥ ਹੋ ਗਈ, ਤਾਂ ਜੇ ਆਮ ਜਨਤਾ, ਸ਼ਰਾਰਤੀ ਅਨਸਰ ਨੇ ਜਿਹੜੇ, ਜੇ ਉਹਨਾਂ ਨੂੰ ਨਾ ਕੁੱਟਣ ਡਰਾਈਵਰਾਂ ਨੂੰ ਅਤੇ ਨਾ ਉਹਨਾਂ ਦੇ ਗਲ ਪੈਣ, ਤਾਂ ਕੋਈ ਵੀ ਡਰਾਈਵਰ ਉਹਨੂੰ ਛੱਡ ਕੇ ਨਾ ਭੱਜੇ। ਬੰਦਾ ਪਹਿਲਾਂ ਜਿਵੇਂ ਪੁਰਾਣੇ ਜ਼ਮਾਨੇ 'ਚ ਉਹਨੂੰ ਹੋਸਪਿਟਲ ਵੀ ਲੈ ਕੇ ਜਾਂਦੇ ਸੀ, ਚੱਕਦੇ ਵੀ ਸੀ, ਪਹਿਲਾਂ ਲੋਕ ਨਹੀਂ ਇਹੋ ਜਿਹਾ ਕੁਛ ਕਰਦੇ ਸੀ। ਹੁਣ ਤਾਂ ਉਹਨੂੰ ਨਹੀਂ ਚੱਕਦੇ ਪਰ ਡਰਾਈਵਰ ਨੂੰ ਕੁੱਟਣ ਪੈਣਾ ਲੱਗ ਜਾਂਦੇ ਨੇ। ਇਸ ਕਰਕੇ ਡਰਾਈਵਰ ਉੱਥੇ ਖੜ੍ਹਦਾ ਨਹੀਂ, ਡਰਾਈਵਰ ਭੱਜਦਾ। ਅਤੇ ਜੇ ਉਹ ਭੱਜਦਾ, ਉਹਦੇ 'ਤੇ ਕਾਨੂੰਨ ਲਾਗੂ ਕਰਤਾ ਵੀ ਤੈਨੂੰ ਪੰਜ ਲੱਖ ਰੁਪਏ ਜੁਰਮਾਨਾ ਅਤੇ ਦਸ ਸਾਲ ਦੀ ਕੈਦ। ਇਸ ਕਰਕੇ ਸਭ ਡਰਾਈਵਰਾਂ ਨੇ, ਟਰਾਲੇ ਵਾਲਿਆਂ ਨੇ, ਗੱਡੀਆਂ ਵਾਲਿਆਂ ਨੇ ਗੱਡੀਆਂ ਖੜ੍ਹਾਤੀਆਂ ਵੀ ਅਸੀਂ, ਕਿਉਂਕਿ ਦੁਰਘਟਨਾ ਹੈ, ਕਦੇ ਵੀ ਵਾਪਰ ਸਕਦੀ ਹੈ, ਕਿਤੇ ਵੀ ਵਾਪਰ ਸਕਦੀ ਹੈ। ਠੀਕ ਹੈ ਜੀ। ਅਤੇ ਉਹ ਕਹਿੰਦੇ ਜੀ ਅਸੀਂ ਚਲਾਉਣੀ ਹੀ ਨਹੀਂ। ਇਸ ਕਰਕੇ ਜਿਹੜੀ ਗੱਡੀਆਂ ਪੈਟਰੋਲ ਵਾਲੀਆਂ, ਡੀਜ਼ਲ ਵਾਲੇ ਟੈਂਕਰ ਨੇ, ਉਹਨਾਂ ਨੇ ਵੀ ਆਪਣੀਆਂ ਗੱਡੀਆਂ ਪੰਪਾਂ 'ਤੇ ਲਾਤੀਆਂ। ਇਸ ਕਰਕੇ ਅੱਜ ਪੰਪਾਂ 'ਤੇ ਲਾਈਨਾਂ ਲੱਗੀਆਂ ਨੇ, ਲੋਕ ਹੈਰਾਨ ਪਰੇਸ਼ਾਨ ਹੋ ਰਹੇ ਨੇ। ਇਸ ਕਰਕੇ ਸਾਡੀ ਤਾਂ ਟਰੱਕ ਪਟਾਂ ਦੀ ਬੇਨਤੀ ਹੈ ਹੱਥ ਬੰਨ੍ਹ ਕੇ ਮੋਦੀ ਸਰਕਾਰ ਨੂੰ ਕਿ ਜਿਹੜੇ ਕਾਨੂੰਨ, ਕਾਲੇ ਕਾਨੂੰਨ ਬਣਾਏ ਨੇ, ਇਹ ਵਾਪਸ ਲਏ ਜਾਣ।
ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਕਿੱਦਾਂ ਦਾ ਆਸ਼ਵਾਸਨ ਦਿੱਤਾ ਗਿਆ ਇਹਨਾਂ ਦੇ ਵੱਲੋਂ?
ਡੀਸੀ ਸਾਹਿਬ ਨੇ ਵੀ ਸਾਨੂੰ ਇਹੀ ਆਸ਼ਵਾਸਨ ਦਿੱਤਾ ਹੈ ਕਿ ਤੁਸੀਂ ਡਰਾਈਵਰਾਂ ਨੂੰ ਸਮਝਾਓ ਕਿ ਹਜੇ ਕਾਨੂੰਨ ਪਾਸ ਨਹੀਂ ਹੋਇਆ, ਅਸੀਂ ਸਾਨੂੰ ਤੁਸੀਂ ਮੰਗ ਪੱਤਰ ਦਿਓ ਸੀ ਐਮ ਸਾਹਿਬ ਵਾਸਤੇ, ਪੀ ਐਮ ਸਾਹਿਬ ਵਾਸਤੇ ਵੀ, ਅਸੀਂ ਬਕਾਇਦਾ ਬਾਏ channel ਅਸੀਂ ਉਹਨੂੰ ਤੁਹਾਡਾ ਸੁਨੇਹਾ ਮੈਸੇਜ ਕਨਵੇ ਕਰਾਂਗੇ, ਲਾਵਾਂਗੇ ਅਤੇ ਅਸੀਂ ਵੀ ਰਿਕੁਐਸਟ ਕਰਾਂਗੇ ਕਿ ਅਸੀਂ ਇਹ ਕਾਨੂੰਨ ਤੁਸੀਂ ਨਾ ਪਾਸ ਕਰੋ। ਇਹਦੇ ਵਾਸਤੇ ਕੋਈ ਵੀ ਡਰਾਈਵਰ ਹੈ ਜਿਹੜਾ ਦਸ ਸਾਲ ਦੀ ਕੈਦ ਕੋਈ ਨਹੀਂ ਕੱਟੂਗਾ।
ਤੇ ਸਰ, ਹੁਣ ਕਿੱਦਾਂ ਦੀ ਰਣਨੀਤੀ ਰਹੇਗੀ ਤੁਹਾਡੀ, ਕਿਉਂਕਿ ਸਾਰੇ ਪਾਸੇ ਟਰੱਕ ਬੰਦ ਹੋਏ ਪਏ ਆ, ਯਾਤਾਯਾਤ ਬੰਦ ਹੋਇਆ ਪਿਆ ਪੂਰਾ।
ਅਸੀਂ ਵੀ ਸਾਨੂੰ ਜੋ ਮੈਂ ਦੱਸਦਾ, ਜੋ ਸਾਨੂੰ ਡੀ ਸੀ ਸਾਹਿਬ ਨੇ ਕਿਹਾ ਵੀ ਅਸੀਂ ਤੁਹਾਡਾ ਮੈਸੇਜ ਅੱਗੇ ਲਾਵਾਂਗੇ, ਅਸੀਂ ਤੁਹਾਡੇ ਨਾਲ ਆ, ਤੁਸੀਂ ਇਹਨਾਂ ਨੂੰ ਡਰਾਈਵਰਾਂ ਨੂੰ ਸਮਝਾਓ। ਅਸੀਂ ਕੋਸ਼ਿਸ਼ ਕਰਦੇ ਹਾਂ ਡਰਾਈਵਰਾਂ ਨੂੰ ਕਹਿਣ ਦੀ ਕਿ ਤੁਸੀਂ ਭਾਈ ਨਾ ਇਹ ਕੰਮ ਕਰੋ, ਗੱਡੀਆਂ ਨਾ ਖੜ੍ਹਾਓ, ਪੈਟਰੋਲ ਵਾਲੀਆਂ ਗੱਡੀਆਂ, ਡੀਜ਼ਲ ਵਾਲੀਆਂ, ਜਿਹੜੇ ਟਰਾਲੇ ਨੇ, ਕੈਂਟਰ ਨੇ, ਉਹ ਨਾ ਖੜ੍ਹਾਓ, ਠੀਕ ਹੈ ਜੀ, ਕਿਉਂਕਿ ਲੋਕ ਪਰੇਸ਼ਾਨ ਹੋਣਗੇ, ਸਮਾਨ ਮਹਿੰਗਾ ਹੋਊਗਾ। ਕੋਈ ਵੀ ਚੀਜ਼ ਹੈ ਸਾਰੀ ਟਰਾਲਿਆਂ 'ਚ ਆਉਂਦੀ ਹੈ, ਗੱਡੀਆਂ 'ਚ ਆਉਂਦੀ ਹੈ। ਜੇ ਪੈਟਰੋਲ ਟਰਾਲਿਆਂ 'ਚ, ਟੈਂਕਰਾਂ 'ਚ ਆਉਂਦਾ ਤਾਂ ਜਿਹੜਾ ਬਾਹਰੋਂ ਸਮਾਨ ਦਾ, ਜੋ ਰਸੋਈ ਦਾ ਸਮਾਨ ਹੈ, ਉਹ ਸਭ ਟਰਾਲਿਆਂ ਰਾਹੀਂ ਹੀ ਪੰਜਾਬ ਆਉਂਦਾ ਬਾਹਰੋਂ।
ਅਗਰ ਨਹੀਂ ਮੰਗਾਂ ਪੂਰੀਆਂ ਹੋਣਗੀਆਂ ਤਾਂ ਕੀ ਰਣਨੀਤੀ ਰਹੇਗੀ ਤੁਹਾਡੀ?
ਫਿਰ ਅਸੀਂ ਜੀ ਸਭ ਕੁਛ ਕਰਾਂਗੇ, ਫਿਰ ਅਸੀਂ ਜਾਮ ਵੀ ਲਾਵਾਂਗੇ, ਠੀਕ ਹੈ ਜੀ, ਧਰਨੇ ਵੀ ਲਾਵਾਂਗੇ, ਮੁਜ਼ਾਹਰੇ ਵੀ ਕਰਾਂਗੇ, ਕਿਉਂਕਿ ਅਸੀਂ ਆਪ ਟਰੱਕ ਦੇਖੋ ਜੀ ਉਮਰਾਂ ਵੀ ਹੋ ਗਈਆਂ, ਨਹੀਂ ਵੀ ਚੱਲਦੇ, ਡਰਾ ਟਰੱਕ ਦਾ ਡਰਾਈਵਰ ਹੀ ਚਲਾਉਣਗੇ, ਠੀਕ ਹੈ ਜੀ। ਅਤੇ ਡਰਾਈਵਰ ਜੇ ਡਰਾਈਵਰ ਟਰੱਕ ਨਹੀਂ ਚਲਾਉਣਗੇ, ਸਾਡੇ ਸਾਡਾ ਤਾਂ ਰੁਜ਼ਗਾਰ ਹੀ ਮਰ ਗਿਆ ਨਾ, ਸਾਡਾ ਤਾਂ ਰੁਜ਼ਗਾਰ ਹੀ ਖਤਮ ਹੋ ਗਿਆ। ਜੇ ਸਾਡਾ ਰੁਜ਼ਗਾਰ ਖਤਮ ਹੋ ਗਿਆ, ਜਿਹਦਾ ਰੁਜ਼ਗਾਰ ਖਤਮ ਹੋ ਗਿਆ ਉਹ ਤਾਂ ਚੀਕਾਂ ਮਾਰੂਗਾ ਹੀ, ਠੀਕ ਹੈ ਨਾ ਜੀ।
ਠੀਕ ਹੈ
ਇਸ ਕਰਕੇ ਸਾਡੀ ਮੋਦੀ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੇ ਇਹ ਕਾਲੇ ਕਾਨੂੰਨ ਪਾਸ ਕਰੇ ਨੇ, ਕਰ ਰਹੇ ਨੇ ਜਾਂ ਇਹਨਾਂ ਨੇ ਕਰਨੇ ਚਾਹ ਰਹੇ ਨੇ, ਉਹ ਇਹਨਾਂ ਨੂੰ ਨਾ ਕਰਨ, ਇਹ ਵਾਪਸ ਲੈਣ। ਇੰਨੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਧਰ ਨੂੰ ਮੋੜੋ। ਨੀਚਾ ਕਰਿਆ ਫਰੇਮ ਤੋਂ ਉੱਪਰ ਬੜਾ ਚੱਕ ਦਿੰਦਾ। ਹਾਂ, ਇਹ ਤਾਂ ਬਰਾਬਰ ਚੱਕਿਆ ਕਰਨੀ। ਓਕੇ ਜੀ। ਹਾਂ ਸਰ, ਇਹ ਕੀ ਮੰਗ ਪੱਤਰ ਹੈ ਤੇ ਕੀ ਕੀ ਇਹਨਾਂ ਦੇ ਫਰਮਾਇਸ਼ ਦੇ ਹੈਗੀਆਂ ਮੰਗਾਂ?
ਅੱਜ ਡਰਾਈਵਰ ਯੂਨੀਅਨ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਜੀ ਕਿ ਜੋ ਭਾਰਤ ਸਰਕਾਰ ਵੱਲੋਂ ਇੱਕ ਕੋਈ ਕਾਨੂੰਨ ਦੇ ਵਿੱਚ ਆਈ ਪੀ ਸੀ ਦੇ ਵਿੱਚ ਚੇਂਜਿਸ ਕੀਤੀਆਂ ਗਈਆਂ ਨੇ, ਉਹਨੂੰ ਚੇਂਜ ਕਰਾਉਣ ਦੇ ਲਈ ਇਹਨਾਂ ਨੇ ਮੰਗ ਪੱਤਰ ਦਿੱਤਾ ਜੀ ਮੈਨੂੰ, ਜੋ ਇਹਨਾਂ ਨੇ ਮਾਨਯੋਗ ਡੀ ਸੀ ਸਾਹਿਬ ਨੂੰ ਵੀ ਦਿੱਤੀ ਹੈ। ਉਹਦੀ ਕਾਪੀ ਇਹਨਾਂ ਨੇ ਮੈਨੂੰ ਦਿੱਤੀ ਹੈ ਅਤੇ ਇਹਨੂੰ ਪ੍ਰੋਪਰ channel ਰਾਹੀਂ ਅਸੀਂ ਉੱਪਰ ਪਹੁੰਚਾ ਕੇ।
ਕਿੱਦਾਂ ਦਾ ਆਸ਼ਵਾਸਨ ਦਿੱਤਾ ਗਿਆ ਸਰ ਤੁਹਾਡੇ ਵੱਲੋਂ ਇਹਨਾਂ ਨੂੰ?
ਮੇਰੇ ਵੱਲੋਂ ਤਾਂ ਇਹੀ ਆਸ਼ਵਾਸਨ ਇਹਨਾਂ ਨੂੰ ਦਿੱਤਾ ਜਾ ਰਿਹਾ ਜੀ ਕਿ ਅਸੀਂ ਇਹਨੂੰ ਥਰੂ ਪ੍ਰੋਪਰ channel ਜੀ, ਜਿਹੜੇ ਹਾਇਰ ਅਪਸ ਨੇ ਜੀ, ਉਹਨਾਂ ਤੱਕ ਇਹਨੂੰ ਪਹੁੰਚਾ ਦਾਂਗੇ ਜੀ ਅਤੇ ਜੋ ਵੀ ਇਹਨਾਂ ਦੀਆਂ ਡਿਮਾਂਡਸ ਨੇ ਅਸੀਂ ਹਾਇਰ ਅਪਸ ਦੇ ਧਿਆਨ ਦੇ ਵਿੱਚ ਲਿਆ ਦਾਂਗੇ ਜੀ, ਤਾਂ ਜੋ ਇਹਨੂੰ ਰਿਜ਼ੋਲਵ ਕਰਾ।
ਠੀਕ।